ਐਵਰੈਸਟ ਸਕੂਲ ਗਿਆਸਪੁਰਾ ਚ ਐਨੂਅਲ ਫੰਕਸ਼ਨ ਪ੍ਰਾਈਜ ਡਿਸਟਰੀਬਿਊਸ਼ਨ ਦੋ ਹਜ਼ਾਰ ਚੌਵੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਧੀਆ ਪੋਜੀਸ਼ਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਕੂਲ ਪ੍ਰਬੰਧਕ ਧੀਰਜ ਸ਼ਰਮਾ ਨੇ ਕਿਹਾ ਕਿ ਅੱਜ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਕਿਹਾ ਕਿ ਇਸ ਦੇ ਨਾਲ ਜਿੱਥੇ ਬੱਚਿਆਂ ਨੇ ਵਧੀਆ ਪੋਜੀਸ਼ਨ ਹਾਸਲ ਕੀਤੀ, ਤਾਂ ਉੱਥੇ ਹੀ ਦੋ ਹਜ਼ਾਰ ਚੌਵੀ ਸੈਸ਼ਨ 'ਚ ਬੱਚੇ ਚੰਗੀ ਪਰਫਾਰਮੈਂਸ ਨੂੰ ਦੇਖਦੇ ਹੋਏ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਹਾਂਜੀ ਸਰ, ਕੀ ਨਾਮ?
ਨਮਸਕਾਰ, ਅਸੀਂ ਐਵਰੈਸਟ ਸਕੂਲ ਗਿਆਸਪੁਰਾ ਤੋਂ ਬੋਲ ਰਹੇ ਹਾਂ, ਜੋ ਕਿ ਐਵਰੈਸਟ ਗਰੁੱਪ ਆਫ ਸਕੂਲਸ ਦੀ ਇੱਕ ਸ਼ਾਖਾ ਹੈਗੀ ਹੈ। ਇਹ ਸਕੂਲ ਉੱਨੀ ਸੌ ਸੱਤਰ ਤੋਂ ਸਿੱਖਿਆ ਦੇ ਖੇਤਰ ਦੇ ਵਿੱਚ ਵਿੱਦਿਆ ਦਾ ਪ੍ਰਸਾਰ ਕਈ ਸਾਲਾਂ ਤੋਂ ਕਰ ਰਿਹਾ ਹੈਗਾ। ਅੱਜ ਸਾਨੂੰ ਦੱਸਦੇ ਹੋਏ ਖੁਸ਼ੀ ਹੈ ਕਿ ਐਨੂਅਲ ਪ੍ਰਾਈਜ਼ ਡਿਸਟਰੀਬਿਊਸ਼ਨ ਦੋ ਹਜ਼ਾਰ ਚੌਵੀ ਮੰਜ਼ਲ ਥੀਮ ਦੇ ਅੰਡਰ ਅਸੀਂ ਇਹ ਸੈਲੀਬ੍ਰੇਟ ਕਰ ਰਹੇ ਹਾਂ। ਇਸ ਇਸ ਫੰਕਸ਼ਨ ਦੇ ਵਿੱਚ ਅਸੀਂ ਦੇ- ਦੇਖਿਆ ਜਾਵੇ, ਅਪਰੋਕਸੀਮੇਟ ਢਾਈ ਸੌ ਦੇ ਅ- ਅ- ਲ- ਲਗਭਗ ਵ- ਵਿਦਿਆਰਥੀਆਂ ਨੇ ਇਹਦੇ ਵਿੱਚ ਭਾਗ ਲਿਆ। ਸਾਡੇ ਇਸ ਸਕੂਲ ਨੇ ਪਿਛਲੇ ਅਕੈਡਮਿਕ ਸੈਸ਼ਨ ਦੇ ਵਿੱਚ ਸਾਡੇ ਬਹੁਤ ਸਾਰੇ ਬੱਚਿਆਂ ਦੇ ਅਠਾਨਵੇਂ ਪਰਸੈਂਟ ਐਂਡ ਅਬਵ ਕੇ ਨੰਬਰ ਰਹੇ, ਚਾਹੇ ਅੱਠਵੀਂ ਕਲਾਸ ਹੋਵੇ, ਦਸਵੀਂ ਹੋਵੇ, ਦਸ ਪਲੱਸ ਦੋ ਹੋਵੇ। ਅਕੈਡਮਿਕ ਸੈਸ਼ਨ ਦੇ ਨਾਲ ਨਾਲ ਸਪੋਰਟਸ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਕਈ ਮੱਲਾਂ ਮਾਰੀਆਂ। ਡਿਸਟ੍ਰਿਕਟ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਕਈ ਮੈਡਲ ਆਏ। ਇਸ ਦੇ ਨਾਲ ਨਾਲ ਸਟੇਟਸ ਦੇ ਵਿੱਚ ਵੀ ਸਾਡੇ ਆਏ। ਕੁੱਲ ਮਿਲਾ ਕੇ ਅਸੀਂ ਲਾਸਟ ਅਕੈਡਮਿਕ ਸੈਸ਼ਨ ਦੇ ਵਿੱਚ ਐਵਰੈਸਟ ਗਰੁੱਪ ਆਫ ਸਕੂਲ ਨੇ ਇੱਕ ਸੌ ਪਚਾਸੀ ਦੇ ਉੱਤੇ ਸਾਡੇ ਬੱਚਿਆਂ ਨੇ ਮੈਡਲ ਜਿੱਤੇ। ਸੋ ਇਸ ਦੇ ਵਿੱਚ ਸਾਡੇ ਅੱਜ ਦੇ ਮੁੱਖ ਅਤਿਥੀ ਸਾਡੇ ਸਕੂਲ ਦੇ ਡਾਇਰੈਕਟਰ ਸ਼੍ਰੀ ਰਜਿੰਦਰ ਸ਼ਰਮਾ ਜੀ ਨੇ ਬੱਚਿਆਂ ਨੂੰ ਅੱਗੇ ਆਸ਼ੀਰਵਾਦ ਦਿੱਤਾ। ਉਸ ਦੇ ਨਾਲ ਸਾਡੇ ਪ੍ਰੈਜ਼ੀਡੈਂਟ ਆਫ ਐਲੀਟਡ ਸਕੂਲ ਦੇ ਵਿੱਚ ਸ਼੍ਰੀ ਸੁਸ਼ੀਲ ਜੀ ਤੇ ਸਾਡੇ ਓਲਡ ਸਟੂਡੈਂਟ ਦੇ ਹੈੱਡ ਸ਼੍ਰੀ ਸਰਦਾਰ ਅਮਰਜੀਤ ਸਿੰਘ ਜੀ ਵੀ ਇਸ ਮੌਕੇ ਤੇ ਆਏ।
ਸਰ, ਕਿਹੜੇ ਕਿਹੜੇ ਬੱਚਿਆਂ ਨੇ ਪਰਫਾਰਮ ਕੀਤਾ, ਕੀ ਕੀ ਪਰਫਾਰਮ ਕੀਤਾ?
ਸਰ, ਅੱਜ ਸਾਡੇ ਬ- ਬੱਚਿਆਂ ਨੇ ਅ, ਅ, ਅੱਜ ਦੇਸ਼ ਭਗਤੀ ਦੇ ਉੱਤੇ ਪਰਫਾਰਮ ਕੀਤਾ, ਰਾਈਟ? ਅੱਜ ਦੇ ਵੋਟ ਦੇ ਅਧਿਕਾਰ ਦੇ ਬ- ਬਾਰੇ ਬੱਚਿਆਂ ਨੇ ਦੱਸਿਆ ਕਿ ਵੋਟ ਸਾਨੂੰ ਨੂੰ ਧਿਆਨ ਰੱਖਦੇ ਹੋਏ ਹਰੇਕ ਮਾਂ-ਬਾਪ ਨੂੰ ਉਹਦੇ ਵਿੱਚ ਵੋਟ ਪਾਉਣੀ ਚਾਹੀਦੀ ਹੈ। ਅੱਜ ਦੇ ਸ- ਸਮੇਂ ਜਾਤ ਪਾਤ ਤੋਂ ਦੂਰ ਰਹਿ ਕੇ ਇੱਕ ਸਾਡਾ ਦੇਸ਼ ਧਰਮ ਨਿਰਪੇਖ ਦੇਸ਼ ਹੈ, ਇਹਦੇ ਵੱਲ ਬੱਚਿਆਂ ਨੇ ਅੱਜ ਦੇ ਸਮਾਜ ਨੂੰ ਮੁੱਖ ਰੱਖਦੇ ਹੋਏ ਸੰਦੇਸ਼ ਦਿੱਤਾ।
राधा। मेरा नाम रूहानी।
आपका क्या नाम है? आपका?
मेरा कासमी। मेरा सुनील।
अच्छा, कौन सी क्लास में पढ़ते हो? आज क्या परफॉर्मेंस की आपने?
नर्सरी क्लास। Welcome वाला।
पार्टिसिपेंट को लेकर जाओ, पार्टिसिपेंट के पास। कैसा लगा?
अच्छा लगा।
आप बेटा?
मेरा नाम है रूहानी, मैं एल के जी क्लास में पढ़ती हूँ।
बेटा, चाय शुरू कर दो, चाय।
एवरेस्ट पब्लिक स्कूल में पढ़ती हूँ और अम,
आज क्या परफॉर्मेंस की आपने?
Welcome song, dance.
ठीक है, क्या नाम है?
हमारा नाम राधा है, हम एल के जी में पढ़ते हैं।
कौन सी परफॉर्मेंस की आपने?
Welcome song dance.
हाँ जी, क्या नाम है, कौन सी क्लास में पढ़ते हो?
Good morning everyone. My name is Nida Gulshan. I am from plus two class.
क्या परफॉर्मेंस की आपने?
तो आज सर आज हमारे स्कूल में एनुअल फंक्शन हो रहा है, जिसमें प्राइज डिस्ट्रीब्यूशन फंक्शन भी हो रहा है, जिसमें स्कूल के सारे विद्यार्थी बढ़ चढ़ कर हिस्सा ले रहे हैं। मैंने आज परफॉर्म करना है कथक। एवरेस्ट एक ऐसी संस्था है जहां बच्चों को विद्या और संस्कार दोनों सिखाए जाते हैं। साथ ही बच्चों को उनके लक्ष्य प्राप्त करने में काफ़ी मदद भी की जाती है। जिस तरह हमारे स्कूल के अध्यापक हमें मोटिवेट करते हैं, उस तरह शायद ही कोई कर पाए। हमारे स्कूल के अध्यापक इतना हमें मोटिवेट करते हैं ताकि हम अपने गोल्स को अचीव कर पाएँ। Thank you.
हाँ जी मैम, क्या नाम है आपका?
Good morning everyone, my name is Sanjana and I am the student of plus two science. आज हमारे स्कूल में एनुअल फंक्शन मंजिल किया जा रहा है। इस फंक्शन को हमारे डायरेक्टर राजेंद्र शर्मा के द्वारा किया जा रहा है। I am very thankful to the Dheeraj Sharma and our director Rajendra Sharma who who take a lot of our sports and.
First of all, good morning. Myself Sneha Goswami. I am from plus two class science. हमारे स्कूल ने हमारे हर फील्ड में बहुत मदद की है। इस बार हमारे स्कूल के पांच गोल्ड आए हैं स्पोर्ट्स में और दो सिल्वर मेडल भी आए हैं।
तो आज कौन सा फंक्शन करवा रहे हैं? क्या आपने क्या परफॉर्मेंस?
आज हमारे आ- आज हम इस फंक्शन में होस्टिंग का काम कर रहे हैं, एंकरिंग बने हम।